ਤੇ ਬਾਈ ਜੀ, ਇੱਕ ਜਿਵੇਂ ਹੁਣ ਅੱਗੇ ਸੀਜ਼ਨ ਆਪਣਾ ਜ਼ਿਆਦਾ ਡਸਟਿੰਗ ਹੀ ਆ ਰਿਹਾ, ਘੱਟੇ ਮਿੱਟੀ ਦਾ ਕੰਮ ਆ ਰਿਹਾ, ਜਿਵੇਂ ਕੰਪਿਊਟਰ ਕਰਾਹ ਹੋ ਗਿਆ ਜੀ, ਤੂੜੀ ਵਾਲੀ ਮਸ਼ੀਨ ਹੋ ਗਈ, ਤਾਂ ਉੱਥੇ ਇਹ ਕੋਈ ਚੋਕ ਵਗੈਰਾ ਤਾਂ ਨਹੀਂ ਹੁੰਦਾ ਬਾਈ?
ਨਹੀਂ ਨਹੀਂ, ਇੱਥੇ ਆਪਾਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਕਿ ਵਿਸਾਖੀ ਨੂੰ ਮੁੱਖ ਰੱਖਦੇ ਨਾ ਆਪਾਂ ਤੇਰਾਂ ਹਜ਼ਾਰ ਰੁਪਏ ਦੀ, ਕਿਉਂਕਿ ਤੇਰਾਂ ਅਪ੍ਰੈਲ ਦੀ ਵਿਸਾਖੀ ਹੁੰਦੀ ਆ, ਸੋ ਤੇਰਾਂ ਤਰੀਕ ਦੇ ਹਿਸਾਬ ਨਾਲ ਆਪਾਂ ਤੇਰਾਂ ਹਜ਼ਾਰ ਦਾ ਡਿਸਕਾਊਂਟ ਲਾਇਆ ਇਹਦੇ ਉੱਪਰ।
ਠੀਕ ਹੈ ਜੀ।
ਦੇਖੋ, ਇਹਦਾ ਤੁਸੀਂ ਇੰਟੀਰੀਅਰ ਦੇਖ ਸਕਦੇ ਹੋ ਬਾਈ ਵਿੱਚੋਂ ਹਨਾ। ਇਹ ਹੈਗਾ ਆਪਣਾ ਸਮਾਰਟ ਪਲੱਸ ਮਾਡਲ। ਇਹਦੇ ਵਿੱਚ ਬਾਈ ਆਪਾਂ ਜਿਹੜੀ ਏਸੀ ਯੂਨਿਟ ਹੈ, ਪੰਜ ਸੌ ਅੱਠ ਜਿਹੜਾ ਸੈਂਡਨ ਦਾ ਆਪਾਂ ਕੰਪਰੈਸ਼ਰ ਯੂਜ਼ ਕਰਦੇ ਹਾਂ।
ਹਾਂਜੀ
ਤੇ ਉਸ ਤੋਂ ਬਾਅਦ ਜੇ ਟਰੈਕਟਰ ਜਿਹੜਾ ਆਪਾਂ ਪੁਰਾਣਾ ਲੈ ਕੇ ਆ ਰਹੇ ਹਾਂ ਬਾਈ, ਉਹਦੇ ਜਿਹੜੇ ਮਗਰਾਟ ਹੋ ਗਏ, ਉਹਦੀ ਸੀਟ ਹੋ ਗਈ, ਜਾਂ ਜਿਵੇਂ ਜੌਂਡੀਅਰ ਦੇ ਡੀਜ਼ਲ ਟੈਂਕ ਹੁੰਦੇ ਨੇ ਪਿੱਛੇ ਲੱਗੇ, ਉਹ ਉਹ ਆਪਾਂ ਕੱਟ ਲੈਂਦੇ ਆ ਵਿੱਚ।
ਹਾਂਜੀ, ਠੀਕ ਹੈ। ਹਾਂ, ਡੀਜ਼ਲ ਟੈਂਕ, ਹਾਂਜੀ ਹਾਂ,
ਉਹ ਆਪਾਂ
ਠੀਕ ਹੈ। ਉਸ ਤੋਂ ਵੀ ਤੁਹਾਡਾ ਜੋ ਪੁਰਾਣਾ ਸਮਾਨ ਹੈ ਜੀ ਉਹ ਵੇਸਟ ਜਾਊਗਾ। ਉਹਦੀ ਜਿਹੜੀ ਬਣਦੀ ਕੀਮਤ ਬਾਈ ਜੀ ਦਿਓਗੇ, ਬਣਦੀ ਕੀਮਤ?
ਬਣਦੀ ਕਿਵੇਂ ਦੇਖੋ ਜੀ, ਪੱਚੀ ਤੋਂ ਲੈ ਕੇ ਚਾਲੀ ਹਜ਼ਾਰ ਰੁਪਏ ਤੱਕ ਜਿਹੜੀ ਉਹਦੀ ਆਪਾਂ ਕੀਮਤ ਦਿੰਨੇ ਆ ਮਾਲ ਮੁੱਲ ਦੇ ਹਿਸਾਬ।
ਠੀਕ ਹੈ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ Respect Farmer T V channel ਤੇ ਜੀ। ਅੱਜ ਆਪਾਂ ਪਹੁੰਚੇ ਆ Gold Star Samana ਜੀ। ਇੱਥੇ ਬਾਈ ਹੋਰਾਂ ਵੱਲੋਂ ਵਿਸਾਖੀ ਤੇ ਖਾਸ ਆਫਰ ਦਿੱਤੀ ਜਾ ਰਹੀ ਹੈ ਕਿਸਾਨਾਂ ਨੂੰ ਜੀ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਜੀ। ਗੁਰਦੀਪ ਸਿੰਘ ਬਾਈ ਆਪਣੇ ਨਾਲ ਹੈ Gold Star Samana ਤੋਂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ ਬਾਈ, ਵਧੀਆ ਜੀ। ਤੇ ਬਾਈ ਜੀ, ਜਿਵੇਂ ਵਿਸਾਖੀ ਆ ਰਹੀ ਹੈ ਜੀ ਤੇ ਜ਼ਿਮੀਂਦਾਰਾਂ ਨੂੰ ਵੀ ਫਸਲਾਂ ਪੱਕਣ ਦਾ ਚਾਅ ਹੁੰਦਾ ਜੀ, ਤੇ ਖਾਸ ਆਫਰ ਦੱਸੋ ਜੀ ਫਿਰ ਵਿਸਾਖੀ ਤੇ ਕੀ ਦੇ ਰਹੇ ਹੋ?
ਸੋ ਜੀ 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 ਖਾਸ ਆਫਰ ਦੇਖੋ ਜੀ, ਤੇਰਾਂ ਅਪ੍ਰੈਲ ਦੀ ਵਿਸਾਖੀ ਹੁੰਦੀ ਆ, ਤੇਰਾਂ ਹਜ਼ਾਰ ਦਾ ਆਫਰ ਹੈ। ਚਾਹੇ ਤੈਨੂੰ ਆਪਾਂ ਕੈਸ਼ ਵਾਊਚਰ ਆਫਰ ਲਾ ਲਓ ਵੀ ਆਪਣੇ ਤੋਂ ਜਿਹੜਾ ਇਹਦੀ ਕੀਮਤ ਹੋਊਗੀ ਏਸੀ ਕੈਬਨ ਦੀ ਨਾ, ਉਹਦੇ ਵਿੱਚੋਂ ਲੈਸ ਹੋ ਜਾਊਗਾ। ਚਾਹੇ ਐਵੇਂ ਮੰਨ ਲਓ ਵੀ ਤੁਹਾਨੂੰ ਤੇਰਾਂ ਹਜ਼ਾਰ ਰੁਪਏ, ਕਿਉਂਕਿ ਅਪਰੋਕਸੀਮੇਟ ਜੇ ਬੰਦਾ ਕਿਤੇ ਦੂਰੋਂ ਪਾਰੋਂ ਆਉਂਦਾ ਨਾ ਬਾਈ, ਉੱਥੇ ਇਹਨਾਂ ਦਾ ਡੀਜ਼ਲ ਖਰਚਾ ਆ ਜਾਂਦਾ ਆਪਣੇ ਜ਼ਿਮੀਂਦਾਰਾਂ ਦਾ ਹਨਾ।
ਹਾਂਜੀ,
ਚਾਹੇ ਇਹ ਮੰਨ ਲਓ ਵੀ ਆਪਾਂ ਉਹ ਡੀਜ਼ਲ ਖਰਚਾ ਵਾਪਸ ਦੇ ਰਹੇ ਹਾਂ ਹਨਾ।
ਠੀਕ ਹੈ ਜੀ।
ਉਹ ਇਸ ਤਰ੍ਹਾਂ ਦਾ ਇਹ ਆਪਣਾ ਜਿਹੜੀ ਸਕੀਮ ਆ ਬਾਈ, ਤੇ ਹੈਗੀ ਵਿਸਾਖੀ ਤੱਕ ਹੀ।
ਠੀਕ ਹੈ।
ਸੋ ਬਾਕੀ ਮਾਡਲ ਆ ਹਨਾ, ਤੁਹਾਨੂੰ ਪਤਾ ਹੀ ਆ, ਆਪਾਂ ਪਹਿਲਾਂ ਵੀ ਵੀਡੀਓਜ਼ ਪਾ ਚੁੱਕੇ ਆ। ਸੋ ਇਹਦੇ ਮਾਡਲ ਬਾਈ ਅਲੱਗ-ਅਲੱਗ ਤਰ੍ਹਾਂ ਦੇ ਮਾਡਲ ਨੇ, ਸਮਾਰਟ ਮਾਡਲ ਵੀ ਹੈ, ਸਮਾਰਟ ਪਲੱਸ ਮਾਡਲ ਵੀ ਹੈ ਤੇ ਕਲਾਸਿਕ ਮਾਡਲ ਵੀ ਹੈ ਜੀ।
ਹਾਂਜੀ ਹਾਂ, ਠੀਕ ਹੈ। ਇਹ ਬਈ ਤਿੰਨਾਂ ਮਾਡਲਾਂ ਦੇ ਉੱਪਰ ਤੇਰਾਂ ਤੇਰਾਂ ਹਜ਼ਾਰ ਦੀ ਛੂਟ ਹੈ ਜੀ।
ਹਾਂਜੀ ਹਾਂ, ਤਿੰਨਾਂ ਮਾਡਲਾਂ ਦੇ ਉੱਪਰ ਤੇਰਾਂ ਤੇਰਾਂ ਹਜ਼ਾਰ ਰੁਪਏ ਦੀ ਜਿਹੜਾ ਡਿਸਕਾਊਂਟ ਲਾ ਲਓ ਹਨਾ, ਵਾਊਚਰ ਜਿਵੇਂ ਵੀ ਤੁਹਾਨੂੰ ਛੋਟ ਹੈਗੀ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਬੁਕਿੰਗ ਵਾਸਤੇ ਬਈ ਪਹਿਲਾਂ ਆਪਾਂ ਨੂੰ ਇੱਕੀ ਹਜ਼ਾਰ ਰੁਪਈਆ ਜਿਹੜਾ।
ਬੁਕਿੰਗ ਆਪਣੀ ਸੇਮ ਹੈ, ਕਿਉਂਕਿ ਆਪਾਂ ਸ਼ੁਰੂ ਤੋਂ ਹੀ ਆਪਾਂ ਇੱਕ ਇੱਕੀ ਹਜ਼ਾਰ ਰੁਪਏ ਦਾ ਟੋਕਨ ਮਨੀ ਰੱਖੀ ਹੋਈ ਹੈ ਬਾਈ, ਸ਼ੁਰੂ ਤੋਂ ਹੀ ਇੱਕੀ ਹਜ਼ਾਰ ਰੁਪਏ ਦੀ ਜਿਹੜੀ ਆਪਾਂ ਬੁਕਿੰਗ ਲੈ ਰਹੇ ਹਾਂ। ਸੋ ਬੁਕਿੰਗ ਰੇਂਜ ਇਹਦੀ ਸੇਮ ਰਹੂਗੀ ਤੇ ਬਾਕੀ ਤਿੰਨ ਕੈਬਨ ਇਹਨਾਂ ਦਾ ਪ੍ਰਾਈਸ ਡਿਫਰੈਂਸ ਜ਼ਰੂਰ ਰਹੂਗਾ ਬਾਈ।
ਠੀਕ ਹੈ ਜੀ।
ਸੋ ਉਹ ਤੁਹਾਨੂੰ ਦੱਸ ਦਾਂਗੇ ਵੀ ਹੌਲੀ ਹਨਾ, ਬਾਕੀ ਤੁਸੀਂ ਸਾਡੇ ਨੰਬਰਾਂ ਤੇ ਕਾਲ ਕਰੋਗੇ, ਜੇ ਇਨਕੁਆਇਰੀ ਕਰੋਗੇ, ਉਹ ਤੁਹਾਨੂੰ ਪਤਾ ਲੱਗ ਜੂਗਾ।
ਠੀਕ ਹੈ। ਹਾਂਜੀ, ਠੀਕ ਹੈ।
ਸੋ ਤਿੰਨ ਤਰ੍ਹਾਂ ਦੇ ਕੈਬਨ ਨੇ, ਜ਼ਿਆਦਾਤਰ ਜਿਹੜੇ ਕਸਟਮਰ ਨੇ ਉਹ ਪ੍ਰੈਫਰ ਕਰ ਰਹੇ ਨੇ ਵੀਰੇ ਟੌਪ ਮਾਡਲ ਨੂੰ।
ਠੀਕ ਹੈ।
ਕਈ ਕਸਟਮਰ ਆਪਣੇ ਕੋਲ ਆਉਂਦੇ ਨੇ ਇੱਥੇ ਮਨ ਬਣਾ ਕੇ ਆਉਂਦੇ ਨੇ ਵੀ ਯਾਰ ਆਪਾਂ ਬੇਸ ਮਾਡਲ ਹੀ ਲਵਾ ਲਾਂਗੇ, ਪਰ ਇੱਥੇ ਆ ਕੇ ਜਦੋਂ ਫੈਸਿਲਿਟੀਆਂ ਦੇਖਦੇ ਨੇ ਬਈ ਅਗਲਾ, ਜੇ ਆਪਾਂ ਇਹ ਕਹਿ ਸਕਦੇ ਹਾਂ ਸੌ ਕਸਟਮਰ ਆ ਰਿਹਾ ਆਪਣੇ ਕੋਲ, ਤਾਂ ਨੱਬੇ ਉਹਦੇ ਵਿੱਚ ਆਪਾਂ ਨੂੰ ਇਹ ਕਹਿ ਰਹੇ ਨੇ ਵੀ ਯਾਰ ਘਰੋਂ ਅਸੀਂ ਯਾਰ ਆਹ ਜੀ ਦਾ ਮਨ ਬਣਾ ਕੇ ਆਏ ਸੀ, ਪਰ ਉਰੇ ਆ ਕੇ ਸਾਡਾ ਜਿਹੜਾ ਮਨ ਹੈ ਉਹ ਟੌਪ ਮਾਡਲ ਦੀ ਖੜ ਗਿਆ ਆ ਕੇ।
ਠੀਕ ਹੈ। ਹਾਂਜੀ, ਠੀਕ ਹੈ। ਠੀਕ ਹੈ। ਇਹਦੇ ਬਾਰੇ ਬਈ ਆਪਾਂ ਫਿਰ ਜਾਣਕਾਰੀ ਦੇ ਸਕਦੇ ਹਾਂ ਵੀ ਕੀ ਕੀ ਡਿਫਰੈਂਸ ਹੁੰਦਾ ਜੀ?
ਡਿਫਰੈਂਸ ਦੇਖੋ ਜਿਹੜਾ ਸਮਾਰਟ ਕੈਬਨ ਹੁੰਦਾ, ਸਭ ਤੋਂ ਪਹਿਲਾਂ ਤੁਹਾਨੂੰ ਸਮਾਰਟ ਪਲੱਸ ਦਿਖਾਉਂਦੇ ਆ ਬਾਈ।
ਠੀਕ ਹੈ ਜੀ।
ਦੇਖੋ, ਇਹਦਾ ਤੁਸੀਂ ਇੰਟੀਰੀਅਰ ਦੇਖ ਸਕਦੇ ਹੋ ਬਾਈ ਵਿੱਚੋਂ ਹਨਾ। ਇਹ ਆਪਣਾ ਸਮਾਰਟ ਪਲੱਸ ਮਾਡਲ, ਇਹਦੇ ਵਿੱਚ ਬਾਈ ਆਪਾਂ ਜਿਹੜੀ ਏਸੀ ਯੂਨਿਟ ਹੈ, ਪੰਜ ਸੌ ਅੱਠ ਜਿਹੜਾ ਸੈਂਡਨ ਦਾ ਆਪਾਂ ਕੰਪਰੈਸ਼ਰ ਯੂਜ਼ ਕਰਦੇ ਹਾਂ ਇਹਦੇ ਵਿੱਚ।
ਹਾਂਜੀ,
ਤੇ ਉਸ ਤੋਂ ਬਾਅਦ ਜਿਹੜੇ ਦੇ ਅੰਦਰ ਦੀਆਂ ਫੈਸਿਲਿਟੀਆਂ ਨੇ, ਜਿਵੇਂ ਕਿ ਕਹਿ ਸਕਦੇ ਆ ਇੰਟੀਰੀਅਰ ਦੇਖੋ ਤਾਂ ਜਿਵੇਂ ਸੀਟ ਆ ਗਈ ਹਨਾ, ਇਹ ਸੀਟ ਦੀ ਸਸਪੈਂਸ਼ਨ ਸੀਟ ਆ ਬਾਈ, weight ਦੇ ਹਿਸਾਬ ਨਾਲ ਐਡਜਸਟ ਕਰੋ।
ਠੀਕ ਹੈ। ਹਾਂਜੀ
ਇੱਥੇ ਜ਼ੂਮ ਕਰਕੇ ਦੇਖੋ, ਜਿਵੇਂ ਇੱਥੇ ਪੰਜਾਹ ਕੇਜੀ weight ਆ ਰਿਹਾ ਹਨਾ, ਸੋ ਇਸ ਤਰ੍ਹਾਂ ਵਜਨ ਦੇ ਹਿਸਾਬ ਨਾਲ ਇਹਨੇ ਐਡਜਸਟ ਕਰਨਾ, ਘੱਟ ਵੱਧ ਕਰ ਸਕਦੇ ਆਪਾਂ ਇਹਨੂੰ।
ਹਾਂਜੀ ਹਾਂਜੀ। ਠੀਕ ਹੈ ਜੀ।
ਬਾਕੀ ਬਾਈ ਇਹਦੇ ਵਿੱਚ ਤੁਸੀਂ ਜਿਹੜਾ ਸਾਹਮਣੇ ਦੇਖ ਰਹੇ ਹੋ ਏਸੀ ਜਿਹੜਾ ਕੰਟਰੋਲ ਪੈਨਲ ਵਗੈਰਾ, ਸਵਿਚਸ ਵਗੈਰਾ, ਜਿਹਦੇ ਨਾਲ ਇਹਦੇ ਵਾਈਪਰ ਵਗੈਰਾ ਕੰਟਰੋਲ ਹੋਣਗੇ।
ਹਾਂਜੀ।
ਤੇ ਸਟੀਰੀਓ ਲਾ ਕੇ ਦਿੰਨੇ ਆ ਬਾਈ ਇਹਦੇ ਵਿੱਚ। ਬਾਕੀ ਜਿਵੇਂ ਸਾਈਡ ਤੇ ਤੁਸੀਂ ਚੈੱਕ ਕਰ ਸਕਦੇ ਹੋ ਚਾਰਜਿੰਗ ਸਪੋਟਸ ਹੈਗੇ ਨੇ ਇਹਦੇ, ਇੱਥੋਂ ਮੋਬਾਈਲ ਚਾਰਜ ਵਗੈਰਾ ਕਰਨਾ।
ਠੀਕ ਹੈ ਜੀ।
ਇਧਰਲੀ ਸਾਈਡ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਜਿਵੇਂ ਆ ਆਪਣਾ ਬੋਟਲ ਹੋਲਡਰ ਆ ਗਿਆ ਹਨਾ, ਇੱਥੇ ਆਪਾਂ ਬੋਟਲ ਵਗੈਰਾ ਰੱਖ ਸਕਦੇ ਆ ਉਰੇ।
ਹਾਂਜੀ,
ਤੇ ਬਾਕੀ ਦੋ ਬੰਦੇ ਦੇ ਬੈਠਣ ਦੀ ਪ੍ਰੋਪਰ ਜਗ੍ਹਾ ਆਲੇ ਦੁਆਲੇ ਹਨਾ। ਤੇ ਇੱਥੇ ਪਿੱਛੇ ਜੇ ਆਪਾਂ ਕੋਈ ਵੈਸੇ ਸਾਊਂਡ ਸਿਸਟਮ ਹੈ, ਕਈ ਵੂਫਰਾਂ ਵਾਫਰਾਂ ਦੇ ਸ਼ੌਕੀਨ ਹੁੰਦੇ ਨੇ, ਪਿੱਛੇ ਬਕਸਾ ਰਖਾਉਣਾ ਛੋਟਾ ਮੋਟਾ ਕੋਈ ਉਹ ਰੱਖ ਸਕਦਾ ਅਗਲਾ।
ਉਹ ਵੀ ਰੱਖ ਸਕਦਾ ਜੀ। ਪਿੱਛੇ ਵੀ ਦੇਖੀਏ ਤਾਂ ਬਈ ਆਪਾਂ ਫੁੱਟ ਦੀ ਤਰ੍ਹਾਂ ਚੜਾਈ ਦੇ ਵਿੱਚ ਹਨਾ, ਤੇ ਤਿੰਨ ਫੁੱਟ ਲੰਬੀ ਜਿਹੜੀ ਜਗ੍ਹਾ ਸਪੇਸ ਆਪਾਂ ਨੂੰ ਬਹੁਤ ਵਧੀਆ ਹਾਂ ਬਣ ਜਾਂਦੀ ਹੈ ਜੀ।
ਸੋ ਬਾਕੀ ਹਾਂਜੀ ਹਾਂ, ਸਪੇਸ ਪੂਰੀ ਵਧੀਆ ਬਾਈ। ਬਾਕੀ ਕਸਟਮਰ ਰਿਸਪੌਂਸ ਵੀ ਬਾਈ ਸਮਾਰਟ ਪਲੱਸ ਦੇ ਮਾਮਲੇ ਬਹੁਤ ਜ਼ਿਆਦਾ, ਕਿਉਂਕਿ ਸਮਾਰਟ ਜਿਹੜਾ ਕੋਈ ਬੰਦਾ ਘਰੋਂ ਵੀ ਸੋਚ ਕੇ ਆਉਂਦਾ ਨਾ, ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵੀ ਆਪਾਂ ਯਾਰ ਚਲੋ ਕਲਾਸਿਕ ਲਵਾ ਲਾਂਗੇ, ਇੱਥੇ ਆ ਕੇ ਬੰਦਾ ਕਹਿੰਦਾ ਵੀ ਨਹੀਂ ਯਾਰ ਸਮਾਰਟ ਪਲੱਸ ਹੀ ਲਵਾਉਣਾ।
ਠੀਕ ਹੈ ਜੀ। ਠੀਕ ਹੈ ਜੀ। ਇਹ ਸਮਾਰਟ ਸਮਾਰਟ ਪਲੱਸ ਮਾਡਲ ਆ ਗਿਆ। ਜਿਹੜਾ ਸਮਾਰਟ ਮਾਡਲ ਹੈ ਜੀ, ਉਹਦੇ 'ਚ ਕੀ ਡਿਫਰੈਂਸ ਰਹੂਗਾ ਇਹਦੇ ਨਾਲ ਜੀ?
ਹਾਂ ਜੀ ਜੀ, ਉਹਦੇ ਵਿੱਚ ਬਾਈ ਹੀਟਰ ਨਹੀਂ ਹੁੰਦਾ।
ਠੀਕ ਹੈ।
ਤੇ ਬਾਕੀ ਜਿਵੇਂ ਆਪਾਂ ਪਿੱਛੇ ਆਪਾਂ ਇਹ ਦੇਖ ਸਕਦੇ ਨੇ ਰੀਅਰ ਵਾਈਪਰ ਦਿੱਤਾ ਹੋਇਆ ਜਿਵੇਂ ਆਹ ਵਾਲਾ, ਤਾਂ ਉਹ ਆਪਸ਼ਨ ਇਹਦੇ ਵਿੱਚੋਂ ਕੱਟ ਜਾਂਦੀ ਆ।
ਠੀਕ ਹੈ ਸਰ। ਠੀਕ ਹੈ ਜੀ।
ਸੋ ਇਹ ਕੁਛ ਕੁ ਚੀਜ਼ਾਂ ਹੈਗੀਆਂ ਨੇ ਜਿਹਨਾਂ ਦਾ ਡਿਫਰੈਂਸ ਹੈਗਾ ਇਹਦੇ ਵਿੱਚ।
ਠੀਕ ਹੈ ਬਾਈ। ਤੇ ਇੱਕ ਗੱਲ ਹੋਰ ਜੀ, ਜਿਵੇਂ ਕਿਸੇ ਨੇ ਸਟੀਰੀਓ ਤੁਹਾਡੀ ਮੁਤਾਬਕ ਨਹੀਂ ਲਵਾਉਣਾ, ਆਪਦੀ ਪਸੰਦ ਦਾ ਲਵਾਉਣਾ ਹੁੰਦਾ ਬਾਅਦ ਚੋਂ, ਉਹਦੇ ਪੈਸੇ ਕੱਟ ਜਾਂਦੇ ਆ, ਜਾਂ ਕੋਈ ਹੀਟਰ ਨਹੀਂ ਲਵਾਉਣਾ ਵਿੱਚ ਪਾਉਣਾ, ਉਹ ਵੀ ਮਤਲਬ ਕੱਟਾ ਕਟਾਈ ਹੋ ਜਾਂਦੀ
ਹਾਂਜੀ ਹਾਂ ਹਾਂਜੀ ਹਾਂ, ਇਹ ਇਹ ਇਹੀ ਗੱਲ ਤੇ ਮੈਂ ਫੋਕਸ ਕਰਨਾ ਚਾਹੁੰਦਾ ਕਿ ਕਈ ਆਪਾਂ ਕਹਿੰਦੇ ਨੇ ਵੀ ਯਾਰ ਆਪਣੇ ਕੋਲੇ ਵੀ ਜਿਹੜਾ ਟੌਪ ਮਾਡਲ ਆ, ਟੌਪ ਮਾਡਲ ਦੇ ਥੋੜ੍ਹਾ ਜਿਹਾ ਆਪਾਂ ਇਹ ਕਹਿ ਦਿੰਦੇ ਯਾਰ ਵੀ ਟੌਪ ਮਾਡਲ ਥੋੜ੍ਹਾ ਐਕਸਪੈਂਸਿਵ ਆ ਗਿਆ ਜਾਂ ਇਸ ਤਰ੍ਹਾਂ ਆ ਗਿਆ ਹਨਾ।
ਆਪਦੇ? ਹਾਂਜੀ ਹਾਂ। ਹਾਂਜੀ ਹਾਂਜੀ।
ਉੱਥੇ ਮੈਂ ਤੁਹਾਨੂੰ ਦੱਸਦਾ ਕਿ ਇਹਦੇ ਵਿੱਚ ਕੰਪਨੀ ਨੇ ਇੱਕ ਵਿਸ਼ੇਸ਼ ਜਿਹੜੀ ਸਕੀਮ ਹੈ ਮੰਨ ਕੇ ਚੱਲੋ ਇਹ ਵੀ, ਕਿਉਂਕਿ ਕਈ ਵਾਰ ਹੁੰਦਾ ਆਪਾਂ ਜਿਹੜੀ ਇੱਕ ਤਾਂ ਹੁੰਦਾ ਆਪਾਂ ਚੀਜ਼ ਥੋਪਣੀ ਹਨਾ ਕਸਟਮਰ ਤੇ ਵੀ ਨਹੀਂ ਇਹ ਤਾਂ ਤੁਹਾਨੂੰ ਲੈ ਕੇ ਜਾਣਾ ਪਊਗਾ ਜੀ, ਵੀ ਲਾਉਣਾ ਹੀ ਲਾਉਣਾ ਪਊਗਾ।
ਹਾਂਜੀ ਹਾਂ। ਧੱਕੇ ਨਹੀਂ ਲਾਉਣੀ। ਹਾਂਜੀ ਹਾਂ।
ਪਰ ਸਾਡੀ ਕੰਪਨੀ ਨੇ ਇੱਥੇ ਇੱਕ ਚੀਜ਼ ਜਿਵੇਂ ਆਪਾਂ ਇਹ ਕਿਸੇ ਰਿਲੈਕਸੇਸ਼ਨ ਦਿੱਤੀ ਹੋਈ ਆ ਕਿ ਜਿਵੇਂ ਤੁਸੀਂ ਇਹਦੇ ਵਿੱਚ ਹੀਟਰ ਨਹੀਂ ਲਵਾਉਣਾ ਚਾਹੁੰਦੇ ਤਾਂ ਹੀਟਰ ਦੇ ਪੈਸੇ ਆਪਣੇ ਲੈਸ ਹੋ ਜਾਣਗੇ।
ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਜਿਵੇਂ ਵਾਈਪਰ ਤੁਹਾਨੂੰ ਮੈਂ ਪਹਿਲਾਂ ਦੱਸ ਹੀ ਚੁੱਕਿਆ ਵੀ ਇਹਨਾਂ 'ਚ ਇਹ ਡਿਫਰੈਂਸ ਨੇ। ਜਿਵੇਂ ਸਟੀਰੀਓ ਆ ਗਿਆ, ਸਟੀਰੀਓ ਕਈ ਕਹਿੰਦੇ ਨੇ ਸਾਡੇ ਕੋਲ ਸਾਡਾ ਪੁਰਾਣਾ ਸਟੀਰੀਓ ਪਿਆ ਜੀ, ਵੀ ਉਹ ਤੁਸੀਂ ਆਪਣਾ ਰੱਖ ਸਕਦੇ, ਉਹ ਜਿਹੇ ਉਹਦੇ ਲੈਸ ਹੋ ਜਾਣਗੇ।
ਠੀਕ ਹੈ ਸਰ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਜੇ ਟਰੈਕਟਰ ਜਿਹੜਾ ਆਪਾਂ ਪੁਰਾਣਾ ਲੈ ਕੇ ਆ ਰਹੇ ਹਾਂ ਬਾਈ, ਉਹਦੇ ਜਿਹੜੇ ਮਗਰਾਟ ਹੋ ਗਏ, ਉਹਦੀ ਸੀਟ ਹੋ ਗਈ, ਜਾਂ ਜਿਵੇਂ ਜੌਂਡੀਅਰ ਦੇ ਡੀਜ਼ਲ ਟੈਂਕ ਹੁੰਦੇ ਨੇ ਪਿੱਛੇ ਲੱਗੇ, ਉਹ ਉਹ ਆਪਾਂ ਕੱਟ ਲੈਂਦੇ ਆ ਵਿੱਚ, ਉਹ ਆਪਾਂ ਕੱਟ ਕੇ ਉਨੀ ਕੁ ਅਮਾਉਂਟ ਘੱਟ ਜਾਂਦੀ ਹੈ ਵਿੱਚੋਂ।
ਹਾਂਜੀ। ਠੀਕ ਹੈ। ਹਾਂ, ਡੀਜ਼ਲ ਟੈਂਕ, ਹਾਂਜੀ ਹਾਂ। ਠੀਕ ਹੈ। ਹਾਂ, ਮਤਲਬ ਐ ਨਹੀਂ ਦੋਸਤੋ ਵੀ ਤੁਹਾਡਾ ਜੋ ਪੁਰਾਣਾ ਸਮਾਨ ਹੈ ਜੀ ਉਹ ਵੇਸਟ ਜਾਊਗਾ। ਉਹਦੀ ਜਿਹੜੀ ਬਣਦੀ ਕੀਮਤ ਬਾਈ ਜੀ ਦਿਓਗੇ, ਬਣਦੀ ਕੀਮਤ?
ਬਣਦੀ ਕਿਵੇਂ ਦੇਖੋ ਜੀ, ਪੱਚੀ ਤੋਂ ਲੈ ਕੇ ਚਾਲੀ ਹਜ਼ਾਰ ਰੁਪਏ ਤੱਕ ਜਿਹੜੀ ਉਹਦੀ ਆਪਾਂ ਕੀਮਤ ਦਿੰਨੇ ਆ ਮਾਲ ਮੁੱਲ ਦੇ ਹਿਸਾਬ, ਜਿਵੇਂ ਆਪਾਂ ਦੇਸੀ ਭਾਸ਼ਾ 'ਚ ਕਹਿ ਦਈਏ, ਠੀਕ ਹੈ, ਕੰਡੀਸ਼ਨ ਕੰਡੀਸ਼ਨ ਦੇ ਹਿਸਾਬ ਨਾਲ।
ਠੀਕ ਹੈ। ਹਾਂਜੀ ਹਾਂ, ਜਿਵੇਂ ਦਾ ਅਗਲੇ ਦਾ ਵੀ ਟਰੈਕਟਰ ਦੀ ਕੰਡੀਸ਼ਨ ਹੋਊ, ਬਾਕੀ ਪੁਰਾਣਾ ਮਾਡਲ ਹੈ ਜਾਂ ਨਵਾਂ ਮਾਡਲ ਹੈ ਨਾ, ਉਹ ਤਰੀਕੇ ਨਾਲ।
ਹਾਂ ਹਾਂ, ਉਹਦੇ ਹਿਸਾਬ ਨਾਲ ਆਪਾਂ ਇਹਦਾ ਜਿਹੜਾ ਮਾਲ ਮੁੱਲ ਦੇ ਹਿਸਾਬ ਨਾਲ ਕਹਿ ਦਈਏ ਜਾਂ ਕਿਵੇਂ ਵੀ ਇਹਦੀ ਕੰਡੀਸ਼ਨ ਦੇ ਹਿਸਾਬ ਨਾਲ ਕਹਿ ਦਈਏ, ਆਪਾਂ ਉਸ ਤਰ੍ਹਾਂ ਦੇ ਇਹਦੇ ਪੱਚੀ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਰੁਪਏ ਤੱਕ ਉਹਦਾ ਉਹ ਲੈਸ ਹੋ ਜਾਂਦਾ।
ਠੀਕ ਹੈ ਜੀ। ਉਹ ਸਮਾਨ ਕੱਟਿਆ ਜਾਂਦਾ।
ਜੇ ਤੁਹਾਨੂੰ ਮੋਟਾ-ਮੋਟਾ ਹਿਸਾਬ ਦੱਸੀਏ, ਹੁਣ ਟੌਪ ਮਾਡਲ ਮੰਨ ਕੇ ਚੱਲੋ ਤਿੰਨ ਲੱਖ ਅਠੱਤੀ ਹਜ਼ਾਰ ਕੰਪਨੀ ਪ੍ਰਾਈਸ ਹੈ, ਤੇਰਾਂ ਹਜ਼ਾਰ ਦਾ ਬਾਈ ਆਪਾਂ ਆਫਰ ਦੇ ਰਹੇ ਹਾਂ, ਤਿੰਨ ਲੱਖ ਪੱਚੀ ਹਜ਼ਾਰ ਰਹਿ ਗਿਆ।
ਬਿਲਕੁਲ ਜੀ। ਇਹ ਦਿੱਤਾ ਜੀ। ਹਾਂਜੀ।
ਉਹਦੇ ਵਿੱਚ ਤੁਸੀਂ ਇਹ ਮੰਨ ਕੇ ਚੱਲੋ ਵੀ ਜੇ ਤੁਹਾਡੇ ਏ ਕਲਾਸ ਤੁਹਾਡੀ ਫੈਸਿਲਿਟੀ ਰੱਖੀ ਹੋਈ ਹੈ, ਵਧੀਆ ਸਾਂਭ ਕੇ ਰੱਖਿਆ ਹੋਇਆ ਟਰੈਕਟਰ, ਉਹਦੇ ਜਿਹੜੇ ਮਡਗਾਰਡ ਵਗੈਰਾ ਤੁਸੀਂ ਚਲੋ ਘੱਟ ਹੀ ਮੰਨ ਲਓ ਪੱਚੀ ਹਜ਼ਾਰ ਕੱਢ ਦਿਓ, ਤਿੰਨ ਲੱਖ ਰਹਿ ਗਿਆ।
ਬਿਲਕੁਲ। ਹਾਂਜੀ ਹਾਂ। ਹਾਂਜੀ।
ਉਹਦੇ ਵਿੱਚੋਂ ਫਿਰ ਤੁਸੀਂ ਹੀਟਰ ਵਗੈਰਾ ਘਟਾ ਰਹੇ ਹੋ, ਮਤਲਬ ਤਿੰਨ ਲੱਖ ਅਠੱਤੀ ਹਜ਼ਾਰ ਵਾਲਾ ਕੈਬਿਨ ਹੀ ਤੁਸੀਂ ਤਿੰਨ ਲੱਖ ਤੋਂ ਨੀਚੇ ਲਿਆ ਸਕਦੇ ਹੋ।
ਹੀਟਰ ਹੀਟਰ ਵਗੈਰਾ ਨਹੀਂ ਲਾਉਣਾ ਜੀ। ਹਾਂ, ਨੀਚੇ ਲਿਆ ਸਕਦੇ ਹਾਂ ਜੀ, ਬਿਲਕੁਲ।
ਇਹ ਹੁਣ ਤੁਹਾਡੇ ਹੱਥ ਹੈ ਵੀ ਤੁਸੀਂ ਫੈਸਿਲਿਟੀਜ਼ ਪੂਰੀਆਂ ਲੈਣੀਆਂ ਨੇ ਤਾਂ ਤੁਹਾਨੂੰ ਉਸ ਹਿਸਾਬ ਨਾਲ ਪੇ ਕਰਨਾ ਪਊਗਾ ਬਈ ਕੋਈ।
ਹਾਂਜੀ ਹਾਂਜੀ ਹਾਂ।
ਹਾਂ, ਜਿਵੇਂ ਸੀਟ ਰੱਖੀ ਹੋਈ ਆਪਾਂ ਇਹਦੇ ਵਿੱਚ ਸਸਪੈਂਸ਼ਨ ਵਾਲੀ, ਜੇ ਕੋਈ ਆਪਾਂ ਨੂੰ ਇਹ ਕਹੂਗਾ ਵੀ ਤੁਸੀਂ ਸਿੰਪਲ ਲਾ ਦਿਓ ਤਾਂ ਉਹਦੀ ਗੁੰਜਾਇਸ਼ ਨਹੀਂ ਹੈਗੀ ਇਹਦੇ ਵਿੱਚ, ਕਿਉਂਕਿ ਜੇ ਆਪਾਂ ਸੀਟ ਸਿੰਪਲ ਲਾ ਦਈਏ ਫਿਰ ਇਹ ਸਮਾਰਟ ਪਲੱਸ ਜਿਹੜਾ ਇੱਕ ਕੰਪਨੀ ਨੇ ਇੱਕ ਲੋਗੋ ਹੀ ਬਣਾਇਆ ਵੀ ਸਮਾਰਟ ਪਲੱਸ ਹੈ, ਫਿਰ ਮਾਡਲ ਹੀ ਨਹੀਂ ਰਹਿਣਾ, ਫਿਰ ਕੱਲਾ ਕੈਬਿਨ ਕਹਿ ਸਕਦੇ ਆਪਾਂ ਇਹਨੂੰ।
ਸਿੰਪਲ ਲਾ ਦਿਓ। ਅੱਛਾ ਜੀ। ਅੱਛਾ ਜੀ। ਹਾਂ, ਇਹ ਮਾਡਲ ਰਹਿਣਾ ਹੀ ਨਹੀਂ ਗਾ। ਹਾਂ, ਬਿਲਕੁਲ ਬਿਲਕੁਲ। ਹਾਂਜੀ ਹਾਂ ਹਾਂ।
ਹਾਂ ਵੀਰੇ,
ਵਿੱਚੋਂ ਇੱਕ ਦੋ ਚੀਜ਼ਾਂ ਆਪਸ਼ਨਲ ਹੈਗੀਆਂ, ਜਿਵੇਂ ਹੀਟਰ ਵਗੈਰਾ ਹੋ ਗਿਆ, ਹਨਾ।
ਹਾਂਜੀ, ਜਿੱਥੇ ਤੱਕ ਜਿੰਨੀ ਗੁੰਜਾਇਸ਼ ਕਰ ਸਕਦੀ ਸੀ ਕੰਪਨੀ ਉਨੀ ਕਰ ਰਹੀ ਹੈ।
ਹਾਂਜੀ ਹਾਂ।
ਬਾਕੀ ਸਭ ਤੋਂ ਵਧੀਆ ਗੱਲ ਤਾਂ ਇਹ ਹੈ ਬਾਈ, ਜੇ ਆਪਾਂ ਮਡਗਾਰਡ ਵਗੈਰਾ ਕਿਤੇ ਬਾਹਰ ਵੀ ਸੇਲ ਕਰਨ ਜਾਂਦੇ ਆ ਨਾ, ਜੇ ਆਪਾਂ ਨੂੰ ਦੇਖਿਆ ਜਾਵੇ ਤਾਂ ਜੋ ਵੀ ਉੱਥੇ ਖਰੀਦਦਾਰ ਹੋਊਗਾ ਉਹਨੂੰ ਉਹਨੂੰ ਬਿਲਕੁਲ ਹੀ ਸਕ੍ਰੈਪ ਦੇ ਭਾਅ ਖਰੀਦੂ।
ਹਾਂਜੀ ਹਾਂ। ਹਾਂਜੀ।
ਮੈਨੂੰ ਨਹੀਂ ਲੱਗਦਾ ਕਿ ਪੱਚੀ ਹਜ਼ਾਰ ਦਾ ਜੋੜਾ ਕਿਸੇ ਨੇ ਖਰੀਦਿਆ ਹੋਣਾ।
ਬਿਲਕੁਲ ਬਿਲਕੁਲ ਹਾਂ। ਨਹੀਂ ਖਰੀਦਣਾ ਇਹ ਬਾਈ, ਆਪਾਂ ਨੂੰ ਪਤਾ ਹੀ ਹੈ ਜੀ, ਕਬਾੜ ਦੇ ਭਾਅ ਹੀ ਰੱਖਦਾ ਹਰੇਕ ਚੀਜ਼, ਹਨਾ।
ਹਾਂ, ਕਬਾੜ ਦੇ ਭਾਅ।
ਹਾਂਜੀ ਹਾਂ।
ਪਰ ਆਪਾਂ ਜਿਹੜੀ ਸਾਡੀ ਕੰਪਨੀ ਪੱਚੀ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਰੁਪਏ ਤੱਕ ਕੰਡੀਸ਼ਨ ਦੇ ਹਿਸਾਬ ਨਾਲ ਉਹਨੂੰ ਰੱਖ ਲੈਂਦੀ ਹੈ। ਇਨ ਕੇਸ ਇਹ ਤੁਹਾਨੂੰ ਇਨ ਫਿਊਚਰ ਤੁਹਾਡੇ ਟਰੈਕਟਰ ਦੇ ਸਮਾਨ ਉਹੀ ਤੁਹਾਨੂੰ ਵਾਪਸ ਵੀ ਲਾਉਣਾ, ਕੋਈ ਸੇਲ ਕਰਨਾ, ਕੁਝ ਵੀ ਕਰਨਾ, ਤਾਂ ਮੰਨ ਕੇ ਚਲੋ ਸਾਡੇ ਕੋਲ ਇਹ ਅਸੀਂ ਕਿਸੇ ਹੱਦ ਤੱਕ ਉਹ ਚੀਜ਼ ਅਸੀਂ ਅਵੇਲੇਬਲ ਵੀ ਕਰਵਾ ਸਕਦੇ ਹਾਂ, ਤੁਹਾਨੂੰ ਕੋਈ ਦਿੱਕਤ ਨਹੀਂ।
ਠੀਕ ਹੈ।
ਵੀ ਕਹਿਣ ਦਾ ਮਤਲਬ ਇਹ ਨਹੀਂ ਤੁਸੀਂ ਇੱਥੇ ਆ ਕੇ ਗਏ ਬਸ ਉਸ ਤੋਂ ਬਾਅਦ ਸਮਾਪਤ ਹੈ ਕੰਮ।
ਉਹ ਤਾਂ ਗਏ, ਹਾਂ, ਸਮਾਪਤ ਹੋ ਗਏ।
ਹਾਂ, ਸੋ ਇਸ ਤਰ੍ਹਾਂ ਦੀਆਂ ਚੀਜ਼ਾਂ।
ਇਹ ਨਹੀਂ ਹਾਂ ਵੀ ਉਹ ਇਹਨਾਂ ਤੁਹਾਡੇ ਕੋਲੇ ਵੈਸੇ ਵੀ ਪਏ ਹੁੰਦੇ ਹੋਣੇ ਆ, ਜੇ ਕਿਸੇ ਨੇ ਫੇਰ ਰੀਨਲ ਕਰਨਾ ਹੋਵੇ ਟਰੈਕਟਰ।
ਹਾਂਜੀ ਹਾਂ, ਜਿਵੇਂ ਆਪਣੇ ਕੋਲੇ ਕੋਈ ਕਹੇ ਵੀ ਯਾਰ ਮੇਰੇ ਤਾਂ ਯਾਰ ਅਸੀਂ ਏ ਸੀ ਕੈਬਨ ਸੀ ਜਾਂ ਟਰੈਕਟਰ ਅਸੀਂ ਵੇਚਣਾ, ਵੀ ਏ ਸੀ ਕੈਬਨ ਅਸੀਂ ਲਾ ਕੇ ਆਪਣੇ ਸੇਮ ਮਾਡਲ ਦੂਸਰੇ ਤੇ ਲਾ ਲਾਂਗੇ, ਤਾਂ ਤਾਂ ਉਸ ਹਿਸਾਬ ਨਾਲ ਆਪਾਂ ਇਹ ਕਹਿ ਸਕਦੇ ਹਾਂ ਕਿ ਜਿਹੜੇ ਆਪਣੇ ਕੋਲ ਮਡਗਾਰਡ ਵਗੈਰਾ ਇਹਦੇ ਪਏ ਹੁੰਦੇ ਨੇ, ਆਪਾਂ ਉਹ ਅਵੇਲੇਬਲ ਵੀ ਕਰਵਾ ਸਕਦੇ ਹਾਂ।
ਹਾਂਜੀ ਹਾਂਜੀ ਹਾਂ। ਬਿਲਕੁਲ ਹਾਂਜੀ। ਹਾਂਜੀ ਹਾਂ। ਇਹ ਤਾਂ ਬਈ ਜੇ ਦੇਖੀਏ ਤਾਂ Gold Star Samana ਜੀ ਕਿਸਾਨ ਦੇ ਨਾਲ ਹਰ ਪੱਖੋਂ ਖੜੀ ਹੈ ਜੀ।
ਹਾਂਜੀ
ਐਂ ਨਹੀਂ ਵੀ ਇੱਕ ਵਾਰੀ ਜੇ ਏਸੀ ਕੈਮ ਲਾਤਾ ਤਾਂ ਮੁੜ ਕੇ ਕੋਈ ਉਹਦੀ ਗੱਲ ਨਹੀਂ ਸੁਣਨੀ, ਵੀ ਜੇ ਅਗਲੇ ਨੇ ਟਰੈਕਟਰ ਚੇਂਜ ਵੀ ਕਰਾਉਣਾ ਉਹ ਵੀ ਨਾਲ ਕਰਾ ਕੇ ਦੇਣਗੇ, ਤੁਹਾਡੇ ਮਡਗਾਰਡ ਵੀ ਮਿਲ ਸਕਦੇ ਆ ਬਾਅਦ ਚੋਂ ਜੀ।
ਜੀ, ਹਾਂਜੀ ਹਾਂਜੀ ਜੀ ਜੀ।
ਤੇ ਬਾਈ ਜੀ ਇੱਕ ਜਿਵੇਂ ਹੁਣ ਅੱਗੇ ਸੀਜ਼ਨ ਆਪਣਾ ਜ਼ਿਆਦਾ ਡਸਟਿੰਗ ਹੀ ਆ ਰਿਹਾ, ਘੱਟੇ ਮਿੱਟੀ ਦਾ ਕੰਮ ਆ ਰਿਹਾ, ਜਿਵੇਂ ਕੰਪਿਊਟਰ ਕਰਾਹ ਹੋ ਗਿਆ ਜੀ, ਤੂੜੀ ਵਾਲੀ ਮਸ਼ੀਨ ਹੋ ਗਈ, ਤਾਂ ਉੱਥੇ ਇਹ ਕੋਈ ਚੋਕ ਵਗੈਰਾ ਤਾਂ ਨਹੀਂ ਹੁੰਦਾ ਬਾਈ?
ਨਹੀਂ ਨਹੀਂ ਵੀਰੇ, ਦੇਖੋ ਆਪਾਂ ਵੀਡੀਓਜ਼ ਵੀ ਪਾਈਆਂ ਹੋਈਆਂ ਨੇ ਬਕਾਇਦਾ ਆਪਣੇ ਚੈਨਲ ਦੇ ਉੱਪਰ, ਤੁਸੀਂ ਉੱਥੇ ਵੀ ਦੇਖ ਸਕਦੇ ਹੋ।
ਠੀਕ ਹੈ।
ਗੋਲਡ ਸਟਾਰ ਸਮਾਣਾ ਦੇ ਅਫੀਸ਼ੀਅਲ ਚੈਨਲ ਦੇ ਉੱਪਰ ਤੂੜੀ ਵਾਲੇ ਜਿਹੜੇ ਕਸਟਮਰ ਨੇ, ਜਿਨ੍ਹਾਂ ਨੇ ਤੂੜੀ ਵਾਲੇ ਟਰੈਕਟਰ ਚਲਾਏ ਨੇ, ਏ ਸੀ ਕੈਬਿਨ ਚਲਾਏ ਨੇ ਤੂੜੀ ਵਾਲੀ ਮਸ਼ੀਨ ਤੇ, ਉਹ ਵੀ ਬਾਈ ਤੁਸੀਂ ਚੈੱਕ ਕਰ ਸਕਦੇ ਹੋ, ਉਹਦੇ ਪ੍ਰੋਪਰ ਰਿਵਿਊ ਲਏ ਹੋਏ ਨੇ, ਕੋਈ ਦਿੱਕਤ ਪਰੇਸ਼ਾਨੀ ਵਾਲੇ ਬਿਲਕੁਲ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਬਾਈ।
ਠੀਕ ਹੈ ਜੀ। ਹਾਂਜੀ। ਠੀਕ ਹੈ। ਠੀਕ ਹੈ। ਤੇ ਇੱਕ ਬਈ ਇਹ ਆਪਣੇ ਆਪ ਸਾਫ਼ ਹੁੰਦਾ ਰਹਿੰਦਾ ਜੀ ਜਿਵੇਂ ਇਹਦੇ 'ਚ?
ਦੇਖੋ ਜੀ, ਇਹ ਇਹ ਤੁਹਾਨੂੰ ਦੱਸ ਦਈਏ, ਦੇਖੋ ਇੱਕ ਦੋ ਟਰਾਲੀ ਬਾਅਦ, ਮਤਲਬ ਜ਼ਿਆਦਾਤਰ ਕਹਿ ਦਈਏ ਦੋ ਤਿੰਨ ਕੁ ਟਰਾਲੀਆਂ ਬਾਅਦ ਤਾਂ ਉੱਤਰ ਕੇ ਆਪਾਂ ਮਾੜਾ ਮੋਟਾ ਕਰ ਦਈਏ। ਵੈਸੇ ਇਹਦੇ ਇੱਕ ਰਿਵਰਸ ਫੈਨ ਵਾਲਾ ਸਿਸਟਮ ਹੈਗਾ, ਉਹ ਹੁਣ ਜਦੋਂ ਤੁਸੀਂ ਇੱਥੇ ਆਓਗੇ ਤੁਹਾਨੂੰ ਮੌਕੇ ਤੇ ਸਾਰੀ ਗੱਲਬਾਤ ਸਮਝਾ ਦਿੱਤੀ ਜਾਊਗੀ ਹਨਾ ਵੀ ਕਿਵੇਂ ਕਿਵੇਂ ਸਿਸਟਮ ਹੈ।
ਠੀਕ ਹੈ। ਪ੍ਰੋਪਰ ਜਾਣਕਾਰੀ। ਠੀਕ ਹੈ ਠੀਕ ਹੈ। ਤਾਂ ਮਿੱਤਰੋ ਕੋਈ ਉਵੇਂ ਡਰਨ ਵਾਲੀ ਲੋੜ ਨਹੀਂ ਹੈਗੀ ਵੀ ਇਹ ਤੂੜੀ ਵਾਲੀ ਤੇ ਚੱਲਣਾ ਨਹੀਂ, ਤਾਂ ਸਾਰਾ ਕੁਝ ਚੱਲਦਾ ਬਾਈ ਹੋਰਾਂ ਵੱਲੋਂ। ਪਹਿਲਾਂ ਇਸ ਤੋਂ ਪਹਿਲਾਂ ਸਾਰੇ ਐਕਸਪੈਰੀਮੈਂਟ ਹੋਏ ਵੇ ਹੀ ਹੈ, ਫੇਰ ਹੀ ਕੰਪਨੀ ਨੇ ਲਾਂਚ ਕਰਿਆ।
ਜੀ ਜੀ ਵੀਰੇ,
ਬਾਕੀ ਤੁਸੀਂ ਆ ਕੇ ਇੱਥੇ ਕੰਪਨੀ ਜਦੋਂ ਆਓਗੇ ਤੁਹਾਨੂੰ ਬਰੀਕੀ ਦੇ ਵਿੱਚ ਉਹ ਸਾਰਾ ਚੀਜ਼ਾਂ ਸਮਝਾਈਆਂ ਜਾਣਗੀਆਂ ਜੀ।
ਹਾਂਜੀ ਵੀਰੇ,
ਤੇ ਬਾਕੀ ਬਾਈ ਜੀ ਇਹਦੀ ਗਾਰੰਟੀ ਵਾਰੰਟੀ ਕੀ ਹੁੰਦੀ ਇਹ ਦੱਸ ਦਈਏ ਜੀ ਆਪਾਂ।
ਗਰੰਟੀ ਸੀਜ਼ਨਲ ਵਾਰੰਟੀ ਹੁੰਦੀ ਹੈ ਜੀ। ਦੇਖੋ ਵੈਸੇ ਤਾਂ ਇਹਨੇ ਖਰਾਬ ਹੀ ਨਹੀਂ ਹੋਣਾ, ਇਹ 'ਚ ਖਰਾਬ ਹੋਣ ਵਾਲੀ ਚੀਜ਼ ਹੈ ਹੀ ਕੋਈ ਨਹੀਂ ਜੇ ਆਪਾਂ ਸਿੱਧਾ ਹਿਸਾਬ ਲਾਈਏ।
ਠੀਕ ਹੈ ਜੀ। ਹਾਂਜੀ।
ਇਹਦਾ ਕੰਪਰੈਸ਼ਰ ਹੁੰਦਾ, ਕੰਪਰੈਸ਼ਰ ਦੀ ਵੈਸੇ ਜੇ ਆਪਾਂ ਦੇਖੀਏ ਪਿੱਛੋਂ ਬਾਈ ਗੱਡੀਆਂ ਦੀ ਜਾਂ ਇਹ ਕੰਪਰੈਸ਼ਰਾਂ ਦੀ ਕੋਈ ਵੀ ਗਰੰਟੀ ਨਹੀਂ ਆਉਂਦੀ, ਪਰ ਜਿਹੜੀਆਂ ਮੈਨੂਫੈਕਚਰਰ ਕੰਪਨੀਆਂ ਹੁੰਦੀਆਂ ਨੇ, ਚਾਹੇ ਕੋਈ ਵੱਡੀ ਕੰਪਨੀ, ਨਾਮੀ ਕੰਪਨੀ ਹੰਡਾਈ ਲਾ ਲਓ ਜਾਂ ਕੋਈ ਵੀ ਕੰਪਨੀ ਮਰੂਤੀ ਲਾ ਲਓ, ਇਹ ਜਿਹੜੀਆਂ ਕੰਪਨੀਆਂ ਹੁੰਦੀਆਂ ਨੇ ਇਹਨਾਂ ਦੇ ਕੋਲ ਜਿਹੜੇ ਕੰਪਰੈਸ਼ਰ ਵਗੈਰਾ ਦੀ ਗਰੰਟੀ ਪਿੱਛੋਂ ਬੇਸ਼ੱਕ ਨਾ ਆਵੇ, ਪਰ ਇਹ ਆਪਣੇ ਇੱਕ ਕਸਟਮਰ ਦਾ ਮਾਣ ਰੱਖਣ ਵਾਸਤੇ ਕਹਿ ਸਕਦੇ ਹਾਂ, ਇਹ ਆਪਣੇ ਕੋਲੋਂ ਉਹ ਚੀਜ਼ ਦਾ ਵਾਰੰਟੀ ਦਿੰਦੇ ਨੇ। ਸੋ ਆਪਾਂ ਵੀ ਸੀਜ਼ਨਲ ਵਾਰੰਟੀ ਰੱਖੀ ਹੋਈ ਹੈ ਜੀ, ਘੱਟੋ ਘੱਟ ਛੇ ਮਹੀਨੇ ਦੇ ਵਿੱਚ ਵਿੱਚ ਜੇ ਕੋਈ ਕੰਪਰੈਸ਼ਰ ਦੀ ਦਿੱਕਤ ਆਉਂਦੀ ਹੈ ਜੀ।
ਠੀਕ ਹੈ।
ਇੱਥੇ ਨੋਟ ਕਰਿਓ ਕੰਪਰੈਸ਼ਰ ਦੀ ਹੀ ਗੱਲ ਕੀਤੀ ਜਾ ਰਹੀ ਕਿਉਂਕਿ ਇਹਦੇ ਵਿੱਚ ਮੇਨ ਕੰਪਰੈਸ਼ਰ ਹੀ ਜ਼ਿਆਦਾ ਹੈ।
ਹਾਂਜੀ ਹਾਂ।
ਤੇ ਜੇ ਆਪਾਂ ਕਹੀਏ ਕੋਈ ਬ੍ਰੇਕੇਜ ਦੀ, ਗਲਾਸ ਬ੍ਰੇਕੇਜ, ਦੇਖੋ ਟੁੱਟਣ ਵਾਲੀਆਂ ਚੀਜ਼ਾਂ ਨਹੀਂ, ਜੇ ਆਪਾਂ ਹੁਣ ਉਹਨਾਂ ਕਿਸੇ ਚੀਜ਼ ਨਾਲ ਧੱਕੇ ਨਾਲ ਕੋਈ ਚੀਜ਼ ਟੁੱਟ ਜਾਂਦੀ ਆ ਜਾਂ ਕਿਸੇ ਦਾ ਕੋਈ ਨੁਕਸਾਨ ਕਰ ਲੈਂਦਾ ਬੰਦਾ ਕਿਸੇ ਵੀ ਤਰੀਕੇ ਦਾ, ਤਾਂ ਉਹਦੀ ਭਰਪਾਈ ਕੰਪਨੀ ਨਹੀਂ ਕਰੂਗੀ।
ਹਾਂਜੀ ਹਾਂ। ਹਾਂਜੀ।
ਬਸ ਵੀ ਜਿਵੇਂ ਚੀਜ਼ਾਂ ਫੁੱਟਣ ਵਾਲੀਆਂ ਟੁੱਟਣ ਵਾਲੀਆਂ ਚੀਜ਼ਾਂ ਨੇ, ਉਹ ਤੁਸੀਂ ਆਪਣੇ ਕੇਅਰ ਰੱਖਣੀ ਆ ਉਹਦੀ। ਹਾਂ, ਰਿਪਲੇਸਮੈਂਟ ਇਹ ਕਹਿ ਸਕਦੇ ਹਾਂ ਤੁਹਾਨੂੰ ਇਹ ਨਹੀਂ ਹੈਗਾ ਵੀ ਚੀਜ਼ ਟੁੱਟ ਗਈ ਫਿਰ ਮੁੜ ਕੇ ਤੁਹਾਨੂੰ ਬਾਜ਼ਾਰਾਂ 'ਚ ਗੇੜੇ ਮਾਰਨੇ ਪੈਣਗੇ। ਗੋਲਡ ਸਟਾਰ ਸਮਾਨ ਆ ਕੇ ਤੁਸੀਂ ਉਹਦਾ ਜਿਹੜਾ ਬਣਦਾ ਜਿਹੜਾ ਸਮਾਨ ਹੈ ਹਨਾ, ਜੇ ਤੁਹਾਡੇ ਤੇ ਕੁਛ ਮਿਸ ਹੈਂਡਲਿੰਗ ਹੋ ਗਈ ਤਾਂ ਉਹ ਤੁਸੀਂ ਲਿਜਾ ਸਕਦੇ ਹੋ ਪ੍ਰੋਪਰ ਉਹਦੀ ਪੇਮੈਂਟ ਕਰਕੇ, ਜਿੰਨੀ ਓਰੀਜਨਲ ਪੇਮੈਂਟ ਹੋਊਗੀ ਜੀ ਉਹਦੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ। ਹਾਂਜੀ ਹਾਂ।
ਹਾਂਜੀ
ਤੇ ਠੀਕ ਹੈ ਬਾਈ ਜੀ, ਬਾਕੀ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਇਹ ਤੁਹਾਡਾ ਜਿਹੜਾ ਨੰਬਰ ਹੈ ਜੀ, ਇਹ ਇਹੀ ਹੈ ਜੀ ਮੇਨ?
ਹਾਂਜੀ ਹਾਂ, ਅਠਾਨਵੇਂ ਸੱਤ ਸੌ ਵੀਹ ਸੈਂਤੀ ਇੱਕ ਸੌ ਸਾਡਾ ਕੰਟੈਕਟ ਨੰਬਰ ਹੈ ਜੀ। ਤੇ ਬਾਕੀ ਸੋਸ਼ਲ ਪਲੇਟਫਾਰਮਸ ਤੇ ਬਈ ਆਪਾਂ ਅਵੇਲੇਬਲ ਆ, ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਹਨਾ।
ਠੀਕ ਹੈ ਜੀ। ਠੀਕ ਹੈ। ਹਾਂਜੀ।
ਸੋ ਉਹਦੇ ਬਾਕੀ ਹੁਣ ਤਾਂ ਸਿੰਪਲ ਹੀ ਗੱਲ ਹੈ, ਗੋਲਡ ਸਟਾਰ ਸਮਾਣਾ ਇੰਨੀ ਕੁ ਫੇਮਸ ਹੋ ਚੁੱਕੀ ਬਈ, ਜੇ ਆਪਾਂ ਗੂਗਲ ਤੇ ਵੀ ਸਰਚ ਕਰ ਦਈਏ ਤਾਂ ਆਪਣੀ ਇੰਡਸਟਰੀ ਦੀ ਲੋਕੇਸ਼ਨਾਂ ਵਗੈਰਾ ਸਾਰਾ ਕੁਝ ਨਾਲ ਆ ਹੀ ਜਾਂਦਾ ਹਨਾ।
ਬਿਲਕੁਲ ਜੀ। ਹਾਂਜੀ ਹਾਂ, ਸਾਰਾ ਕੁਛ ਆ ਜਾਂਦੀਆਂ। ਬਾਕੀ ਫੇਰ ਵੀ ਕਿਸੇ ਭਰਾ ਨੇ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਇਹਨਾਂ ਦੇ ਨੰਬਰ ਤੇ ਚੌਵੀ ਘੰਟੇ ਜਦੋਂ ਮਰਜ਼ੀ ਕਾਲ ਕਰ ਸਕਦੇ, ਪੁੱਛ ਸਕਦੇ।
ਹਾਂ, ਅਠਾਨਵੇਂ ਸੱਤ ਸੌ ਵੀਹ ਸੈਂਤੀ ਇੱਕ ਸੌ ਤੇ ਕਾਲ ਕਰ ਲਓ। ਬਾਕੀ ਭਾਈ ਲੋਕੇਸ਼ਨ ਤੁਹਾਨੂੰ ਦੱਸ ਦਿੰਦੇ ਆ, ਪੰਜਾਬ ਦੇ ਵਿੱਚ ਜ਼ਿਲ੍ਹਾ ਪਟਿਆਲਾ, ਪਟਿਆਲੇ ਦੇ ਵਿੱਚ ਤਹਿਸੀਲ ਪੈਂਦੀ ਹੈ ਸਮਾਣਾ ਜੀ ਸਾਨੂੰ ਹਨਾ।
ਹਾਂਜੀ ਹਾਂ।
ਸਮਾਣੇ ਦੇ ਅੰਮ੍ਰਿਤਸਰ ਚੱਕ ਪਿੰਡ ਪੈਂਦਾ ਜੀ, ਸਮਾਣਾ ਪਾਤੜਾਂ ਰੋਡ ਤੇ। ਸਮਾਣਾ ਤੋਂ ਤਿੰਨ ਕਿਲੋਮੀਟਰ ਚਾਰ ਸਾਈਡ ਤੇ ਲੰਘ ਕੇ ਜਦੋਂ ਆਪਾਂ ਆਉਂਦੇ ਹਾਂ ਪਾਤੜਾਂ ਵਾਲੀ ਸਾਈਡ, ਉੱਥੇ ਪਿੰਡ ਪੈਂਦਾ ਚੱਕ ਅੰਮ੍ਰਿਤਸਰ। ਉੱਥੇ ਆਪਣੇ ਡਿਸਪਲੇ ਬੋਰਡ ਲੱਗੇ ਹੋਏ ਨੇ ਜੀ, ਸਾਈਨ ਬੋਰਡ ਲੱਗੇ ਹੋਏ ਨੇ ਸਾਰੇ ਕਿਤੇ। ਤੁਸੀਂ ਇੱਥੇ ਪਹੁੰਚ ਗਏ ਤਾਂ ਸਮਝ ਲਓ ਫੈਕਟਰੀ ਪਹੁੰਚ ਗਏ।
ਹਾਂਜੀ, ਬਾਕੀ ਗੂਗਲ ਆਪਣੇ ਮੈਪ ਦੇ ਉੱਪਰ ਵੀ ਇਹਨਾਂ ਦੀ ਲੋਕੇਸ਼ਨ ਹੈਗੀ, ਉੱਥੇ ਤੁਸੀਂ ਸਰਚ ਕਰੋ ਤਾਂ ਸਿੱਧਾ ਤੁਸੀਂ ਇੱਥੇ ਪਹੁੰਚੋਗੇ ਜੀ।
ਹਾਂਜੀ ਜੀ
ਠੀਕ ਹੈ ਬਾਈ ਜੀ, ਧੰਨਵਾਦ ਜੀ ਸਮਾਂ ਦੇਣ ਲਈ।
ਜੀ, ਓਕੇ।
ਓਕੇ, ਮਿਹਰਬਾਨੀ।